ਇਦੂ ਮੁਸੇਵਾਲਾ ਦੇ ਪਿੱਤਾ ਬਲਕੌਰ ਸਿੰਘ ਨੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਰਾਵੀ ਦਰਿਆ ਦੇ ਨਾਲ ਲੱਗਦੇ ਪਿੰਡ ਹਸਨਪੁਰਾ ਆਦਿ ਦਾ ਦੌਰਾ ਕੀਤਾ ਜਿੱਥੇ ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਉਹ ਇਸ ਦੁੱਖ ਹਤੇ ਔਖੇ ਵੇਲੇ ਇਹਨਾਂ ਲੋਕਾਂ ਦੇ ਨਾਲ ਖੜੇ ਹਨ ਬਲਕੌਰ ਸਿੰਘ ਨੇ ਕਿਹਾ ਕਿ ਅਜਿਹੀ ਸਥਿਤੀ ਵਿੱਚ ਰਾਜਨੀਤੀ ਤੇ ਬੋਲਣ ਨੂੰ ਦਿਲ ਨਹੀਂ ਕਰਦਾ ਪਰ ਲੋਕਾਂ ਦੇ ਹਾਲਾਤ ਵੇਖ ਕੇ ਬੋਲਣਾ ਰਹਿ ਨਹੀਂ ਹੁੰਦਾ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਹੌਸਲਾ ਦੇਣ ਲਈ ਔਰ ਉਹਨਾਂ ਨੂੰ ਇੱਕ ਯਕੀਨ ਦਵਾਉਣ ਦੇ ਲਈ ਵੀ ਜੇ ਤੁਹਾਡੇ ਬਾਕੀ ਸਾਰੇ ਸਿੱਖ ਸੰਗਤ ਹੈ ਸਾਰੀਆਂ ਕਲਬਾਂ ਸਾਰੇ ਪੋਲਿਟਿਸ਼ੀਅਨ ਬਹੁਤ ਕਾਫੀ ਹਰ ਤਰ੍ਹਾਂ ਹਰ ਵਰਗ ਦਾ ਬੰਦਾ ਤੁਹਾਡੀ ਮਦਦ ਲਈ ਤਤਪਰ ਹੈ ਤੇ ਤੁਸੀਂ ਘਬਰਾਉਣਾ ਨਹੀਂ ਹੈ ਅਸੀਂ ਤੁਹਾਡੇ ਨਾਲ ਹੈ ਇਸ ਚੀਜ਼ ਦਾ ਅਸੀਂ ਤੁਹਾਨੂੰ ਯਕੀਨ ਦਵਾਉਣ ਦੇ ਪਿਆ ਜਿੱਥੇ ਪਹੁੰਚੇ ਹਾਂ ਤੇ ਜਿੱਲੇ ਵੀ ਸਾਨੂੰ ਗਲੋਬਲ ਸੈਕਟੀ ਜਿਹੜੇ ਕਰਮਕਦਤਾ ਨੇ ਇਹਨਾਂ ਨਾਲ ਸੰਪਰਕ ਕਰਨ ਤੇ ਜਿਸ ਤੀ ਦੀ ਵੀ ਕੋਈ ਲੋੜ ਮਹਿਸੂਸ ਕੀਤੀ ਗਈ ਹੈ ਚਾਹੇ ਉਹ ਦਵਾਈਆਂ ਹੋਣ ਚਾਹੇ ਜਾਂ ਕਪੜਾ ਹੋਵੇ ਜਿਸ ਤਰ੍ਹਾਂ ਦੀ ਵੀ ਇਧਰੋਂ ਦੱਸਿਆ ਜਾਂਦਾ ਉਸ ਤਰ੍ਹਾਂ ਹੀ ਸਮੱਗਰੀ ਦੇਖੇ ਜਦਾਂ ਰਿਪੋਰਟ ਦੇਖੋ ਬੇਟਾ ਅੱਜ ਦਾ ਮੈਂ ਜਦੋਂ ਕਰ ਚੱਲਿਆ ਸੀ ਮੈਂ ਸੋਚ ਕੇ ਚੱਲਿਆ ਸੀ ਮੈਂ ਕਿਸੇ ਦੀ ਅਪੋਚਨਾ ਨਹੀਂ ਕਰਨੀ ਮੈਂ ਇੱਕ ਬੜਾ ਨੇਕ ਪਰਪਸ ਲੈ ਕੇ ਚੱਲੇ ਆ ਵੀ ਆਪਾਂ ਅਸੀਂ ਭਰਾਵਾਂ ਦੀ ਜੀ ਮਦਦ ਕਰਨੀ ਹੈ ਹਾਂ ਦੇਖੋ ਜਦੋਂ ਸਰਕਾਰ ਸਰਕਾਰ ਦੇ ਵਿੱਚ ਹੁੰਦੀ ਹੈ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਦਾ رہ ਜਾਂਦੀਆਂ ਨੇ ਅਦਰ ਭਾਈ ਜੇ ਇਹ ਨਦੀਆਂ ਨਾਲ ਇਹ ਡਰੇਨਾਂ ਸਾਰੀਆਂ ਦਾ ਮੁਕੰਮਲ ਕੰਮ ਹੋਇਆ ਹੁੰਦਾ ਤਾਂ ਸ਼ਾਇਦ ਇੰਨਾ ਪਾਣੀ ਦਾ ਲੈਵਲ ਉੱਚਾ ਨਾ ਚੜਦਾ। ਕਮੀਆਂ ਤਾਂ ਦੇਖੋ ਕਿਤਨੇ ਕਿਤੇ ਹੁੰਦੀਆਂ ਨੇ ਪਰੰਤੂ ਹੁਣ ਸਮਾਂ ਇਹੋ ਜਿਹਾ ਵੀ ਹੁਣ ਸਾਨੂੰ ਇੱਕ ਦੂਸਰੇ ਨੂੰ ਨਿੰਦਣ ਦੀ ਪਹਜਾਏ। ਹੁਣ ਅਸੀਂ ਕੰਮ ਵੱਲ ਧਿਆਨ ਦੇ ਰਹੇ ਆਂ ਵੀ ਜਿੰਨੀ ਵੀ ਰਾਹਤ ਆਉਤੇ ਭੈਣ ਭਰਾਵਾਂ ਨੂੰ ਪਹੁੰਚਾ ਸਕਦੇ ਉਹਨੇ ਪਹੁੰਚਾ। ਬਿਲਕੁਲ 86 ਦੇ ਮੈਂ ਦੇਖੇ ਨੇ ਤੇ ਉਹ ਸੇਮ ਹਾਲਾਤ ਹੀ ਬਣ ਰਹੇ ਨੇ 86 ਵਰਗੇ ਇਸ ਵਾਰ ਵੀ ਕਿਉਂਕਿ ਇਸ ਵਾਰ ਕਦੇ ਵੀ ਭੂਲਕ ਤੌਰ ਤੇ ਇੰਨਾ ਜ਼ਿਆਦਾ ਏਰੀਆ ਕਦੇ ਹੜਾ ਨਹੀਂ ਮਾਰਿਆ ਠਾ ਇਕੱਠਾ ਨਹੀਂ ਆਇਆ ਸੀ ਕਦੇ ਇੱਕ ਗਰਮ ਤੂਫਾਨ ਆ ਗਿਆ ਕਦੇ ਵਿਆਹ ਚ ਆ ਗਿਆ ਕਿ ਪੰਡਵਾ ਜਾਂਦਾ ਹੁੰਦਾ ਇਸ ਵਾਰ ਕੁਝ ਪਰਮਾਤਮਾ ਦੀ ਕਰੋਪੀ کہہ ਸਕਦੇ ਹਾਂ بارش ਵੀ ਲਗਾਤਾਰ ਉਪਰੋਂ ਦਬਾਬ ਬਣਾ ਰਹੀ ਹੈ ਤੇ ਜਿਹੜਾ ਡੈਮਾਂ ਦਾ ਪ੍ਰਭਾਵ ਉਹ ਤਾਂ ਹੈਗੀ ਹੈਗਾ ਤੇ ਦੂਜੀ ਡਰੇਨਾਂ ਵਗੈਰਾ ਦੀ ਮੌਕੇ ਤੇ ਸਫਾਈ ਨਾ ਹੋਣਾ ਜਾਂ ਉਹਦੇ ਵਿੱਚ ਕੁਸ਼ਕਮੀਆਂ ਰਹਿ ਗਈਆਂ ਸਰਕਾਰ ਵੱਲੋਂ ਤਾਂ ਉਹਦਾ ਕਰਕੇ ਦਿੱਕਤ ਵੀ ਜ਼ਿਆਦਾ ਆ ਰਹੀ ਹੈ ਦੇਖੋ ਮਨ ਦੇ ਵਿੱਚ ਇੱਕ ਰਹਿਮ ਹੀ ਐ ਇਸ ਲਈ ਅਸੀਂ ਜਦੋਂ ਕਿਸਾਨੀ ਦਾ ਤਾਂ ਪਹਿਲੇ ਹੀ ਨੱਕ ਟੁੱਟਿਆ ਪਿਆ ਜੇ ਆਪਾਂ ਮਹਿੰਗਾਈ ਦੇ ਤੇ ਪਹਿਲੇ ਹੀ ਕਿਸਾਨ ਹੈ ਜਿਹੜਾ ਬਹੁਤ ਕਰ ਜੇ ਦੀ ਮਾਰ ਹੀਟ ਹੈਗਾ ਪਰ ਉਪਰਾਂ ਪੂਸ ਦੇ ਉਪਰਾਂ ਜਦੋਂ ਇਹੋ ਜਿਹੀ ਆਫਤਤਾਂ ਪੈਈਆਂ ਫਿਰ ਤੋਂ ਦੁਬਾਰਾ ਖੜੇ ਹੋਣਾ ਬਹੁਤ ਔਖਾ ਹੋ ਜਾਂਦਾ ਹੈ ਪਰ ਮੁਸ਼ਕਲ ਦੀ ਘੜੀ ਦੇ ਵਿੱਚ ਫਿਰ ਹੱਥ ਕੜੇ ਕਰਨੇ ਵੀ ਠੀਕ ਨਹੀਂ ਹਾਲਾਤ ਜਿੰਨ ਭਾਵੇਂ ਕਠਨ ਨੇ ਲੜਾਂਗੇ ਜੀ ਅੱਜ ਆਈ ਵਾਰ ਜਿਹੜੀ ਗਲੋਬਲ ਸਿੱਖ ਵਾਲੇ ਮੁੰਡੇ ਅਮਰਪ੍ਰੀਤ ਦੀ ਸਾਰੀ ਟੀਮ ਹੈ ਇੱਕ ਸਾਰੇ ਆਲੂ ਦੇ ਕੰਮ ਕਰਦੇ ਪਹਿਲਾਂ ਵੀ ਇਹ ਲੋਕਾਂ ਕਰਦੇ ਵਿੱਚ ਕਾਫੀ ਚਾਨ ਹੋਇਆ ਸੀ ਉਹਨਾਂ ਦੇ ਘਰਾਂੋਂ ਤੱਕ ਵੀ ਸਦਾ ਇਹਨਾਂ ਨਾਲ ਹੀ ਸੰਪਰਕ ਹੁੰਦੇ ਜਿੱਥੇ ਹੁੰਦਾ तकरीबन ਉਥੇ ਅਸੀਂ ਪਹੁੰਚ ਜਾਂਦੇ ਆ ਕਿ ਇਹ ਜਿਹੜੀ ਗਲੋਬਲ ਸਿੱਖਿਆ ਇੱਕ ਜਰੀਆ ਹੈ ਇਹਨਾਂ ਕੋਲ ਉਸ ਏਰੀਆ ਦੀ ਭੂਗੋਲਿਕ ਜਾਣਕਾਰੀ ਹੁੰਦੀ ਹੈ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਨਹੀਂ ਤਾਂ ਪਿੰਡਾਂ ਦੇ ਵਿੱਚੋਂ ਲੋਕਾਂ 'ਚ ਸ਼ਰਧਾ ਬਹੁਤ ਜ਼ਿਆਦਾ ਹੈ ਮੈਂ ਕੱਲ ਸਾਡੇ ਪਿੰਡ ਤੋਂ ਵੀ ਦੋ ਟਾਲੀਆਂ ਰਸ਼ਮੀ ਇਕੱਠੀਆਂ ਹੁੰਦੀਆਂ ਨੇ ਪਰੰਤੂ ਉਹਨਾਂ ਬੱਚਿਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਣਾ ਕਿੱਥੇ ਹੈ ਪਰੰਤੂ ਇਹਨਾਂ ਦਾ ਇੱਕ ਬੜੇ ਇਹ ਸੁਲਝੇ ਹੋਏ ਤਰੀਕੇ ਦੇ ਨਾਲ ਸਾਰੀ ਮੀਂਹ ਵਿੱਚ ਲਾਉਂਦੇ ਆ ਸਾਰੇ ਏਰੀਆ ਨੂੰ ਸਰਕਲਾਂ ਚ ਬੰਦ ਕੇ ਕਿੱਧਰ ਕੀ ਪਜੋ ਮਤਲਬ ਇਸ ਕਰਕੇ ਇਥੋਂ ਬਸੇ ਹੀ ਜਾਣਕਾਰੀ ਮਿਲਦੀ ਐ ਅਸੀਂ ਵੀ ਕੱਲ ਪਹਿਲਾਂ ਉਹਨੂੰ ਫੋਨ ਕੀਤਾ ਵੀ ਅਸੀਂ ਆਉਣਾ ਚਾਹੁੰਦੇ ਆ ਸਾਨੂੰ ਦੱਸੋ ਕਿ ਕਿਹੜੇ ਪਾਸੇ ਆਈ ਤਾਂ ਫਿਰ ਉਹਦੇ ਹਿਸਾਬ ਨਾਲ ਇਹਦੀ ਸੇਵਾ ਹੋ ਸਹੀ ਸ਼ਰਮਿਤ ਹੋ ਜਾਂਦੀ ਐ ਦੇਖੋ ਜੀ ਮੈਂ ਜੇ ਤੁਸੀਂ ਪੰਜਾਬ ਦੀ ਸਰਕਾਰ ਬਾਰੇ ਮੇਰਾ ਮੰਨ ਸੀ ਵਾ ਨਾਪੁਰ ਨਾ ਪਰ ਤੁਸੀਂ ਇਹ ਸਵਾਲ ਮੈਨੂੰ ਇਦਾਂ ਦਾ ਸਰਕਾਰ ਕਰ ਦਿੰਦੇ ਹੋ ਸਰਕਾਰ ਨੂੰ ਤਾਂ ਸ਼ੁਰੂ ਤੋਂ ਦੇਖ ਰੱਖੀ ਇਸ ਬਦਲਾਅ ਨੇ ਤਾਂ ਸਾਨੂੰ ਬਿਲਕੁਲ ਮਾਰੀ ਦਿੱਤਾ ਹੈ ਪਰ ਬਸ ਮੈਂ ਹੋਰ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਤਾਂ ਤੁਹਾਨੂੰ ਪਰਿਵਾਰਕ ਤੌਰ ਤੇ ਵੀ ਇਸ ਬਦਲਾਅ ਦਾ ਮੰਨਿਆ ਹੋਇਆ ਤੁਹਾਡੇ ਸਭ ਨੇ ਖੜਾ ਆ ਪਰੰਤੂ ਫਿਰ ਵੀ ਜਿਹੜੇ ਸਾਡੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਲੋਕ ਹੋਣਗੇ ਪਰ ਉਹਨਾਂ ਨੂੰ ਇਹ ਲੱਗਦਾ ਕਿ ਕੌਣ ਕਿੱਥੇ ਕੀ ਕਰੀ ਜਾਂਦਾ ਪਰੰਤੂ ਮੈਂ ਸਾਰਿਆਂ ਨੂੰ ਤੁਹਾਡੇ ਸਾਹਮਣੇ ਪੂਰੀ ਕਰਦਾ ਹਰ ਇਨਸਾਨ ਜਿਹੜਾ ਪੰਜਾਬ ਦਾ ਵਾਸੀ ਹੈ ਉਹ ਇੰਨਾ ਹੜਾ ਤੋਂ ਚਿੰਤਿਤ ਹੈ ਆਪਣੀ ਜਗ੍ਹਾ ਤੋਂ ਕੁਝ ਨਾ ਕੁਝ ਜਿੰਨਾ ਵੀ ਉਹ ਕਰਨਾ ਚਾਹੁੰਦਾ ਕਰ ਰਿਹਾ ਹੈ ਕੋਈ ਜ਼ੋਰ ਹੀ ਨਹੀਂ ਹੁੰਦਾ ਵੀ ਸਾਰੇ ਲੋਕ ਕੈਮਰੇ ਦੇ ਸਾਹਮਣੇ ਆਉਣ ਉਸੇ ਕੈਮਰੇ ਦਾ ਇਸ ਸੋਸ਼ਲ ਮੀਡੀਆ ਦੀ ਸਹੂਲਤ ਦਾ ਇੰਨਾ ਜ਼ਿਆਦਾ ਗਲਤ ਵਰਤੋਂ ਨਾ ਕਰਿਆ ਕਰੋ ਕਿ ਤੁਸੀਂ ਹਰ ਇੱਕ ਨੂੰ ਬੰਦਾ ਬੋਲਣ ਲੱਗ ਜਾਓ ਹਰ ਇੱਕ ਜਗ੍ਹਾ ਤੇ ਫਲਾਣਾ ਕੀ ਕਰਦਾ ਹੈ ਨਹੀਂ ਕਰਦਾ ਸਾਰੇ ਹੀ ਕਰ ਰਹੇ ਨੇ ਮੈਂ ਜਿੰਨੇ ਵੀ ਲੋਕ ਚਾਹੇ ਉਹ ਪੋਲਿਟਿਸ਼ੀਅਨਾਂ ਚਾਹੇ ਸਮਾਜਿਕ ਕਾਰਕਟਰ ਜਿਹੜੇ ਇਸ ਨੇਕ ਕੰਮ ਦੇ ਵਿੱਚ ਲੱਗੇ ਨੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਅਸੀਂ ਜਿੰਨਾ ਤੇ ਇਹ ਮੁਸ਼ਕਲ ਤੋਂ ਛੁਟਕਾਰਾ ਨਹੀਂ ਹੁੰਦਾ ਉਹਨਾਂ ਤੇ ਅਸੀਂ ਨਾਲ ਖੜਾ ਸਾਥ ਦਿੰਦੇ ਹਾਂ